ਨੇ। ਬਾਈ ਜੀ, ਸਵਾਗਤ ਆ ਫਿਰੋਜ਼ਪੁਰ ਪਹੁੰਚਣ।
ਸਤਿ ਸ਼੍ਰੀ ਅਕਾਲ ਜੀ।
ਕਿ ਫਿਰੋਜ਼ਪੁਰ ਦੇ ਵਿੱਚ ਬਹੁਤ ਕੁਝ ਉਜੜਿਆ ਪਿਆ ਜੀ।
ਹਾਂ, ਨਹੀਂ ਨਹੀਂ, ਸਾਰਾ ਕੁਝ ਸੈੱਟ ਹੋ ਜਾਣਾ, ਕੁਝ ਨਹੀਂ ਉਜੜਿਆ, ਬਾਬੇ ਦੀ ਮਿਹਰ ਆ। ਧੰਨ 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 ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਕੁਝ ਭਲੀ ਕਰਨਗੇ, ਚੜ੍ਹਦੀ ਕਲਾ ਚ ਕਰਨਗੇ। ਸੋ ਇਹ ਔਖਾ ਸਮਾਂ ਜ਼ਰੂਰ ਆਉਂਦਾ, ਪਰ ਸਿਆਣੇ ਨੇ ਇੱਕ ਗੱਲ ਕਹੀ, ਕਦੇ ਸਮੇਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਸਮਾਂ ਬਲਵਾਨ ਆ, ਕਿਉਂਕਿ ਸਮਾਂ ਉਹਨਾਂ ਤੇ ਵੀ ਆ ਜਿਨ੍ਹਾਂ ਨੂੰ ਦਿਖਦਾ ਨਹੀਂ, ਜਿਹੜੇ ਚੱਲ ਨਹੀਂ ਸਕਦੇ। ਠੀਕ ਆ, ਬਹੁਤ ਮਿਹਰ ਆ ਦਾਤੇ ਦੀ। ਹਰ ਟਾਈਮ ਹੀ ਆਪਣਾ ਪ੍ਰਮਾਤਮਾ ਦਾ ਸ਼ੁਕਰ ਮਨਾਇਆ ਕਰੋ। ਕੁਝ ਨਹੀਂ, ਆਪਾਂ ਜੇ ਇਹ ਪਹਾੜ ਆਏ ਨੇ ਤੇ ਆਪਾਂ ਵੀ ਕੁਦਰਤ ਨਾਲ ਬਹੁਤ ਇਨਸਾਨਾਂ ਨੇ ਆਪਾਂ ਕਿੰਨਾ ਖਿਲਵਾੜ ਕੀਤਾ। ਬਾਬਾ ਵੀ ਨਾਰਾਜ਼ ਹੁੰਦਾ ਨਾ, ਬਸ ਉਹ ਨਾਰਾਜ਼ ਹੋਇਆ ਪਿਆ, ਉਹਨੂੰ ਮਨਾਉਨੇ ਆ। ਠੀਕ ਹੈ, ਜਿਹੜਾ ਆਪਣੇ ਲੋਕਾਂ ਦਾ ਨੁਕਸਾਨ ਹੋਇਆ, ਰਲ ਮਿਲ ਕੇ ਸਾਰੇ ਭੈਣ ਭਰਾਵਾਂ ਦਾ ਜਿੰਨਾ ਨੁਕਸਾਨ ਹੋਇਆ, ਰਲ ਮਿਲ ਕੇ ਆਪਣੇ ਆਪਣੇ ਪੱਧਰ ਤੇ ਉਹ ਚੀਜ਼ ਸੰਭਾਲਦੇ ਆ। ਸੋ ਬਾਬਾ ਭਲੀ ਕਰੂਗਾ। ਤੇ ਜਿੰਨੇ ਜੋਗਾ ਮੈਂ 100 ਟਰੈਕਟਰ ਕਹੇ ਸੀ, ਠੀਕ ਆ, ਮੈਂ।